ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵਾਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਮਿੱਤਰੋ ਤੇ ਨਾਲ ਦੀ ਨਾਲ ਬਾਈ ਦਾ ਕੱਟੀਆਂ ਦੇ ਉੱਤੇ ਵਪਾਰ ਦਾ ਕੰਮ ਆ। ਇੱਕ ਤਾਂ ਤੁਹਾਨੂੰ ਵਿਖਾਉਣੀ ਆ ਬੂਰੀ ਕੱਟੀ ਤੇ ਇੱਕ ਤੁਹਾਨੂੰ ਦਿਖਾਉਣੀ ਆ। ਵੈਸੇ ਮੈਂ ਨੀਲੀ ਰਾਵੀ ਦੀਆਂ ਤਿੰਨ ਕੱਟੀਆਂ ਵਾ, ਪਰ ਇੱਕ ਕੱਟੀ ਦਾ ਮੰਨ ਲਓ ਤੁਸੀਂ ਇਹ ਚੀਜ਼ ਵੇਖ ਲਓ ਵੀ ਤੁਹਾਨੂੰ ਤੋਹਫੇ ਵੱਲੋਂ ਮਿਲਣ ਵਾਲੀ ਚੀਜ਼ ਵਿਖਾਉਣੀ ਆ। ਨਿੱਕਾ ਨਿੱਕਾ ਸਿੰਗਾ ਕੱਟੀ ਨੂੰ ਲੱਗਾ ਜਾਵਾਂ ਤੇ ਜਦੋਂ ਤਿਆਰੀ ਦੇ ਵਿੱਚ ਹੋਈ ਤੇ ਫਿਰ ਗੱਲਾਂ ਕਿਹੜੀਆਂ ਕਰਾਊਗੇ ਉਹ ਤੁਸੀਂ ਆਪ ਹੀ ਜਾਣ ਜਾਣਾ। ਇਸੇ ਤੋਂ ਹੀ ਆਪਾਂ ਸ਼ੁਰੂਆਤ ਕਰਾਂਗੇ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਵੀਰੇ, ਪੂਰੇ ਵਧੀਆ ਪੂਰੇ।
ਸਿਹਤਾਂ ਤੇ ਘਰ ਤੇ ਪਰਿਵਾਰ ਬਾਈ ਠੀਕ ਆ। ਅੱਛਾ ਵੀਰੇ, ਆਹ ਕੱਟੀ ਕਿੱਥੋਂ ਲੱਭ ਲੁੱਭ ਲਿਆ ਯਾਰ? ਬਾਹਲੀ ਚੰਗੀ।
ਇਹ ਵੀਰੇ ਆਪਾਂ ਇੱਥੋਂ ਪਿੰਡੋਂ ਹੀ ਖਰੀਦੀ ਆ, ਲੋਕਲ ਹੀ ਲਈ ਆ।
ਅੱਛਾ, ਲੋਕਲ ਹੀ ਲਈ ਆ।
ਹਾਂ, ਤੇ ਡੇਢ ਸਾਲ ਉਮਰ ਹੈ ਇਹਦੀ, ਸਤਾਰਾਂ ਅਠਾਰਾਂ ਮਹੀਨੇ ਉਮਰ ਆ, ਸਤਾਰਾਂ ਕੁ ਮਹੀਨੇ ਹਨਾ।
ਸਿੰਗ ਬਹੁਤ ਸੋਹਣਾ ਹੈ ਨਾ ਯਾਰ। ਤੇ ਬਾਈ ਤੋਰੀ ਮਾੜਾ ਜਾ ਕੇ। ਸਤਾਰਾਂ ਮਹੀਨੇ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਆਪਣੇ ਪਿੰਡ ਦੇ ਵਿੱਚ ਹੀ ਚੈਂਪੀਅਨ ਸਾਹਣ ਆ ਵੀਰੇ ਜਿਹਦੀ ਇਹ ਹੈਗੀ ਆ,
ਠੀਕ ਆ ਬਾਈ, ਠੀਕ ਆ। ਆਪਣੇ ਪਿੰਡ 'ਚ ਹੀ ਆ ਹੈ।
ਪਿੰਡ ਦੇ ਵਿੱਚ ਹੀ ਆ। ਹਾਂ,
ਠੀਕ ਆ ਬਾਈ। ਅੱਛਾ ਬਾਈ, ਇਹ ਉਮਰ ਕਿੰਨੀ ਦੀ ਹੋ ਗਈ ਬਾਈ?
ਉਮਰ ਵੀਰੇ ਸਤਾਰਾਂ ਅਠਾਰਾਂ ਮਹੀਨੇ, ਸਤਾਰਾਂ ਅਠਾਰਾਂ ਮਹੀਨੇ ਇੱਥੇ ਹੀ ਆ, ਦੰਦਾਂ ਤੋਂ ਖੀਰੀ ਆ ਇਹ ਤਾਂ,
ਸਤਾਰਾਂ ਅਠਾਰਾਂ ਮਹੀਨੇ ਹੈ, ਦੰਦਾਂ ਤੋਂ ਖੀਰੀ ਆ। ਸਿੰਗ ਸਿੰਗ ਬੜਾ ਕੱਟੀ ਨੂੰ ਟਿਕਾਣੇ ਦਾ ਯਾਰ ਹਨਾ।
ਬਹੁਤ ਜ਼ਿਆਦਾ ਚੰਗੀ ਕੱਟੀ ਆ ਬਾਈ।
ਹੂੰ, ਮੰਨ ਲਾ ਇੱਕ ਗੱਲ ਹੈਗੀ, ਜਦੋਂ ਤਿਆਰ ਹੋ ਗਈ ਗੱਲਾਂ ਕਰਾਊਗੀ ਖੜੀ ਕਿਤੇ ਨਾ ਕਿਤੇ ਕਰਮ ਵਾਲੀ ਯਾਰ।
ਹਾਂਜੀ ਹਾਂਜੀ
ਲੈ ਬਾਈ, ਹਾਂ ਵੇਖੋ ਮਿੱਤਰੋ, ਇਹੋ ਜਿਹੀ ਦੇ ਇੱਕ ਦਿਨ ਇੱਕ ਨੇ ਨੈੱਟ ਤੇ ਪਾਈ ਹੋਈ ਸੀ ਏਡੀ ਕੱਟੀ, ਡੇਢ ਲੱਖ ਮੰਗ ਕੇ ਵੀ ਪੂਰੀ ਭਰਾਵੋ। ਇਹੋ ਜਿਹੇ ਵੀ ਪਏ ਆ ਦੁਨੀਆਂਦਾਰੀ ਦੇ ਉੱਤੇ। ਤਾਂ ਡੇਢ ਲੱਖ ਦੀ ਅਗਲਾ ਮੱਝ ਲਊਗਾ, ਨਾਲੇ ਪੰਦਰਾਂ ਕਿਲੋ ਦੁੱਧ ਪਾਊ। ਤੇ ਆ ਵੇਖੋ ਮਿੱਤਰੋ ਬਾਈ, ਫਿਰ ਵੀਰੇ ਇਹ ਕਿੰਨੇ ਬਣਦੇ, ਇਹ ਕਿੰਨੇ ਦੀ ਦੇ ਦਈਏ ਬਾਈ?
ਬਾਈ ਯਾਰ ਆਪਣੀ ਇੱਕ ਬੇਨਤੀ ਆ ਭਰਾਵਾਂ ਨੂੰ ਵੀ ਆਪਣੇ ਜਿਹੜੇ ਰੇਟ ਹੋਣਗੇ ਬਸ ਉਹ ਲੈਣ ਦੇਣੀ ਤੇ ਵਿੱਚੋਂ ਕੱਲੀ ਛੋੜ ਹੀ ਆ, ਠੀਕ ਆ ਵੀ ਕੋਈ ਭਕਾਈ ਵਾਲੀ ਗੱਲ ਨਹੀਂ ਗੀ ਵੀ ਆਪਾਂ ਬਾਹਲਾ ਕੋਈ ਬਾਹਲੇ ਵੱਟੇ ਨਹੀਂ ਪਾਉਣੇਗੇ ਹਨਾ।
ਹੂੰ ਹੂੰ ਬਸ ਠੀਕ ਆ ਬਾਈ। ਹਾਂ ਬਸ ਨੇੜੇ ਦੀ ਗੱਲਾਂ ਕਰਦੇ ਜੋ। ਹਾਂ ਠੀਕ ਆ, ਠੀਕ ਆ ਬਾਈ। ਹਾਂ
ਇਹ ਆਪਾਂ ਅਠੱਤੀ ਹਜ਼ਾਰ ਰੁਪਏ ਦੀ ਜੱਸ ਨੂੰ ਹੀ ਆ ਬਾਈ, ਜਿਹਦੇ ਚੋਂ ਬਾਈ ਬਸ ਸਿਰਫ ਛੋੜ ਹੀ ਹੋਊਗੀ।
ਠੀਕ ਆ ਵੀਰੇ, ਛੋਟ ਕਰ ਦੋਗੇ ਵੀਰ ਜੀ? ਠੀਕ ਆ ਬਾਈ, ਨਹੀਂ ਠੀਕ ਆ ਵੀਰ, ਚੀਜ਼ ਵੀ ਦੇਣੀ ਆ ਯਾਰ ਬਾਈ।
ਹਾਂਜੀ ਹਾਂਜੀ ਹਾਂਜੀ
ਆਹ ਵੇਖੋ ਮਿੱਤਰੋ, ਨਿੱਕਾ ਸਿੰਗ ਜਮਾਂ ਤੇ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਤੇ ਵਿੱਚੋਂ ਛੋਟ, ਬਸ ਛੋਟ ਹੋਣੀ। ਚਾਰੇ ਪੈਰਾਂ ਤੇ ਨਿਸ਼ਾਨ, ਮੱਥੇ ਪਟਾ ਬੜਾ ਘੈਂਟ ਆ ਮਿੱਤਰੋ, ਸਿੰਗ ਨਿੱਕਾ ਜਿਹਾ ਗੋਲ ਲੱਗਾ ਆ। ਵੇਖੋ ਕਿਹੜਾ ਦੀ ਚੀਜ਼ ਆ ਇੱਕ, ਇਹ ਪਹਿਲੇ ਨੰਬਰ ਤੇ ਬਾਈ।
ਬਾਈ ਮੰਗਣ ਨੂੰ ਪੰਜਾਹ ਪੰਜਾਹ ਹਜ਼ਾਰ ਐਡੀਆਂ ਐਡੀਆਂ ਚੰਗੀਆਂ ਸੁਨੱਖੀਆਂ ਕੱਟੀਆਂ ਦੇ ਲੋਕ ਮੰਗੀ ਜਾਂਦੇ ਆ।
ਹਾਂ ਮੰਗਦੇ ਆ ਬਾਈ, ਮੰਗਦੇ ਵੀਰੇ।
ਹਾਂ, ਇਹਦੀ ਵੀਰੇ ਉਮਰ ਆ ਚੌਦਾਂ ਮਹੀਨੇ ਬੂਰੀ ਦੀ, ਠੀਕ ਹੈ ਜੀ।
ਆਹ ਵੀਰੇ ਫਿਰ ਬੂਰੀ। ਅੱਛਾ ਠੀਕ ਆ,
ਬਹੁਤ ਚੰਗੇ ਮਾਂ ਦੇ ਦੁੱਧ ਦਾ ਰਿਕਾਰਡ ਸੀਗਾ ਪੰਦਰਾਂ ਸੋਲਾਂ ਕਿਲੋ ਦਾ ਬਾਈ, ਠੀਕ ਆ।
ਠੀਕ ਆ ਵੀਰੇ, ਠੀਕ ਆ।
ਚੌਦਾਂ ਮਹੀਨੇ ਉਮਰ ਆ ਕੱਟੀ ਦੀ, ਪੂਰੀ ਚੰਗੀ ਵੀਰੇ।
ਗੋਲਾ ਹਨਾ।
ਤੂੰ ਪਿੱਠ ਪੁੜਾ ਵੇਖ ਕੱਟੀ ਦਾ, ਸੂਲ ਤੇ ਨਿਸ਼ਾਨ ਆ, ਪੈਰ ਪੂਰ ਹਨਾ ਪੂਰੇ ਚੰਗੇ ਆ, ਲਿਓਟੀ ਲੂਟੀ ਬੜੀ ਚੰਗੀ ਥੱਲੋਂ।
ਹਾਂ ਥਣ ਥੁਣ ਬਹੁਤ ਚੰਗਾ ਯਾਰ। ਹਾਂ ਹੂੰ, ਸਹੀ ਆ ਬਾਈ।
ਹਾਂਜੀ।
ਅੱਛਾ ਵੀਰੇ, ਫਿਰ ਇਹ ਮੰਨ ਲਾ ਕਿੰਨੇ ਦੀ ਦੇ ਦਈਏ?
ਇਹ ਵੀਰੇ ਆਪਾਂ ਤੇਤੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਜੇ ਕੋਈ ਜੋੜਾ ਹੀ ਲੈ ਲਵੇ ਵੀਰੇ, ਆਹ ਮੰਨ ਲਾ ਚੰਗੀਆਂ ਦੋਵੇਂ ਕੱਟੀਆਂ ਜਿਹੜੀਆਂ, ਇਹ ਜੋੜਾ ਦਾ ਮਾਨ ਤਾਂ ਦੋਵਾਂ ਦੀ ਮੰਨ ਲਾ ਇਹ ਦੇ ਦਿਆਂਗੇ ਫਿਰ ਬੱਤੀ ਤੇ ਅਠੱਤੀ ਕਿੰਨਾ ਹੋ ਗਿਆ?
ਹਜ਼ਾਰ ਰੁਪਈਆ ਛੋਟ ਕਰ ਦਾਂਗੇ ਬਾਈ ਆਪਾਂ। ਹਾਂ, ਜੇ ਕੋਈ ਜੋੜਾ ਲੈ ਲੇ। ਹਾਂ
ਇਹ ਬੱਤੀ ਬੱਤੀ ਚੌਂਹਠ, ਚੌਂਹਠ ਦੇ ਸੱਤਰ ਹੋ ਗਿਆ ਹਨਾ?
ਹਾਂਜੀ ਵੀਰੇ।
ਸੱਤਰ ਪਹੁੰਚ ਕਰ ਦੇਂਗੇ ਸੌ ਕਿਲੋਮੀਟਰ ਦੀ
ਬਾਈ ਯਾਰ ਮੈਂ ਤਾਂ ਉਹਨਾਂ ਕੀ ਰੇਟ ਹੀ ਉਹਨਾਂ ਕੁ ਕੀਤਾ ਯਾਰ ਹਨਾ।
ਜੇ ਜੋੜਾ ਹੀ ਲੈ ਲਵੇ ਕੋਈ ਯਾਰ।
ਹਾਂ, ਜੋ ਜੇ ਬਾਈ ਕੋਈ ਜੋੜਾ ਲੈਂਦਾ ਆਪਾਂ ਦੋ ਹਜ਼ਾਰ ਰੁਪਈਆ ਕਿਰਾਇਆ ਦੇ ਦਾਂਗੇ ਹਨਾ, ਬਾਲੀ ਗੱਲ।
ਹੈ ਬਾਈ, ਜੇ ਜੋੜਾ ਜੋੜਾ ਲੈ ਲਵੇ ਫਿਰ ਠੀਕ ਮੰਨ ਲਾ ਹਾਂ ਵੀ ਜਿੰਨੇ ਮਰਜ਼ੀ ਅਗਲਾ ਹਨਾ।
ਹਾਂ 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 ਹਾਂ
ਠੀਕ ਆ ਬਾਈ, ਆ ਵੀ ਅਗਲਾ ਥੋੜਾ ਬਹੁਤਾ ਆਪ ਪਾ ਲੂਗਾ। ਠੀਕ ਆ ਭਰਾ। ਅੱਛਾ, ਇਹ ਤਾਂ ਹੋ ਗਈਆਂ ਦੋ ਆਪਣੀਆਂ ਵੀ ਨਗੀਨੇ ਤਾਂ ਹੋ ਗਏ ਕਵਰ, ਤੇ ਹੁਣ ਅਸੀਂ ਨਾ ਆ ਗਈਆਂ ਦੋ।
ਹਾਂਜੀ ਹਾਂਜੀ।
ਆਹ ਕੱਟੀ ਕਿੰਨੀ?
ਇਹ ਵੀਰੇ ਇਹਦੀ ਉਮਰ ਹੈਗੀ ਆ ਦਸ ਗਿਆਰਾਂ ਮਹੀਨੇ, ਦਸ ਕੁ ਮਹੀਨੇ ਹੀ ਆ ਹਨਾ।
ਠੀਕ ਆ, ਠੀਕ ਆ ਬਾਈ।
ਹਾਂ, ਬੱਚਾ ਹੀ ਆ, ਛੋਟਾ ਹੀ ਆ।
ਝੋਲੀ ਝਾਲੀ ਦੀ ਇਹ ਵੀ ਚੰਗੀ।
ਝੋਲੀ ਝਾਲੀ ਦੀ ਬਹੁਤ ਚੰਗੀ ਹੈ ਵੀਰੇ ਕੱਟੀ। ਹਾਂ, ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ ਹੈ ਹਨਾ।
ਹੂੰ ਹੂੰ ਸਰਕਾਰੀ ਦੀ।
ਹਾਂ, ਸਰਕਾਰੀ ਸੀਮਨ ਦੀ ਹੈ ਵੀਰੇ ਇਹ।
ਇਹ ਕਿੰਨੇ ਦੀ ਦੇ ਦਈਏ ਵੀਰੇ?
ਹਾਂ ਹਾਂ, ਇਹ ਵੀਰੇ ਤੇਈ ਹਜ਼ਾਰ ਦੀ ਦੇ ਹਾਂ ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਵੀਰੇ, ਕੋਈ ਗੱਲ
ਠੀਕ ਠੀਕ ਆ ਬਾਈ ਯਾਰ, ਇਹ ਵੀ ਸਾਂਭਣ ਨੂੰ ਕੀ ਮਾੜੀ ਹੈ ਨਾ। ਤੇਈ ਹਜ਼ਾਰ ਦੇ ਵਿੱਚੋਂ ਮਾਨਤਨ ਵੀਰੇ। ਠੀਕ ਆ ਬਾਈ। ਲੈ ਮਿੱਤਰੋ, ਤੇਈ ਹਜ਼ਾਰ ਦੇ ਵਿੱਚ ਮਾਨਤਨ ਵੀ ਹੋ ਜਾਊਗਾ ਤੇ ਕੱਟੀਆਂ ਦੇ ਅੰਗਾਂ ਦੀ ਆਰਾਂ ਦੀ ਬਹੁਤ ਚੰਗੀਆਂ ਬਾਈ, ਦੇਖੋ ਕਿਰਾਂ ਦੀ।
ਨਹੀਂ। ਰੇਟ ਵੀਰੇ ਅੱਜ ਆਪਾਂ ਨਾ ਬਸ ਐਵੇਂ ਨਾਰਮਲ ਜੀ ਹਨਾ।
ਹੂੰ ਠੀਕ ਆ ਵੀਰੇ, ਠੀਕ ਆ ਬਾਈ, ਲਿਓ ਵੀਰੇ।
ਹਾਂ, ਵੀ ਕੋਈ ਬਾਹਲਾ ਕਹਿਣਾ।
ਅੱਛਾ, ਇਹ ਕਿ ਮੰਨ ਲਾ ਹੋ ਗਈਆਂ ਵੀਰੇ ਆਪਣੀ ਤਿੰਨ ਨੰਬਰ ਤੇ ਹਨਾ।
ਹਾਂਜੀ ਬਾਈ।
ਠੀਕ ਆ, ਬਣਦੇ ਵੀ ਬਾਈ ਖਿੱਚ ਕੇ ਫੁਰਤੀ ਜੀ ਨਾਲ ਤਾਂ ਆ, ਜਿਵੇਂ ਸੌਦਾ ਕਰਾਉਣ ਲੱਗਾ ਬੁੜਕਦਾ ਹੁੰਦਾ ਨਾ ਟਾ ਤਾਂ ਠਾ ਨਾ ਨਾ ਉਵੇਂ ਕਰਿਆ ਕਰ। ਵੇਖ
ਉਹ ਕੱਟੀ ਦੀ ਉਮਰ ਆ ਬਾਈ ਤੇਈ ਤੇਰਾਂ ਮਹੀਨੇ, ਠੀਕ ਆ, ਤੇ ਤੇਰਾਂ ਮਹੀਨੇ ਹੋ ਗਈ ਉਹਦੀ ਉਮਰ ਪੂਰੀ ਵੀਰੇ।
ਠੀਕ ਆ, ਠੀਕ ਆ ਵੀਰੇ। ਤੇ ਕਿੰਨੇ ਚਿਰ ਦੀ ਹੈ ਵੀਰੇ ਉਹ? ਤੇਰਾਂ ਮਹੀਨੇ ਹੋ ਗਈ।
ਹਾਂ, ਤੇਰਾਂ ਸਾਢੇ ਤੇਰਾਂ ਮਹੀਨੇ ਉਮਰ ਆ।
ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਇਹ ਵੀਰੇ ਲੰਡੇ ਦੀ ਆ।
ਲੰਡੇ ਦੀ ਹੈ। ਠੀਕ ਆ, ਕੱਟੀ ਇਹ ਵੀ ਚੰਗੀ ਹੈ, ਗੋਲ ਗੋਲ ਗੂਲਾ ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ ਕੱਟੀ ਆ ਵੀਰੇ। ਹਾਂਜੀ ਹਾਂਜੀ ਹਾਂਜੀ।
ਹੂੰ ਇਹ ਫਿਰ ਕਿੰਨੇ ਦੀ ਦੇ ਦੇਂਗੇ ਵੀਰੇ?
ਇਹ ਵੀਰੇ ਦੇ ਦਾਂਗੇ ਆਪਾਂ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ।
ਹਾਂਜੀ ਹਾਂਜੀ।
ਸਤਾਈ ਤੇ ਮੰਨ ਲਾ ਜੇ ਕੋਈ ਆਹ ਵੀ ਜੋੜਾ ਲੈ ਲਵੇ ਤੇ ਇਹਦਾ ਪਹੁੰਚ ਕਰ ਦੇਂਗੇ ਵੀਰੇ?
ਹਾਂ, ਇਹਦੀ ਕਰ ਦਾਂਗੇ ਵੀਰੇ ਪਹੁੰਚ, ਕੋਈ ਗੱਲ, ਸੌ ਕਿਲੋਮੀਟਰ ਚ ਕਰ ਦਾਂਗੇ।
ਠੀਕ ਹੈ ਬਾਈ, ਸੌ ਕਿਲੋਮੀਟਰ ਦੇ। ਠੀਕ ਆ ਵੀ ਆਹ ਜੋੜਾ ਖਰੀਦੋਗੇ ਨਾ ਮਿੱਤਰੋ ਸਤਾਈ ਤੇ ਤੇਈ ਵਾਲਾ, ਇਹਦੀ ਪਹੁੰਚ ਹੋ ਜੂਗੀ ਕਰਮ ਵਾਲੀ ਦੇ ਮਿੱਤਰੋ।
ਹਾਂਜੀ ਹਾਂਜੀ
ਤੇਈ ਤੇ ਤੇਈ ਛਿਆਲੀ, ਛਿਆਲੀ ਤੇ ਚਾ ਪੰਜਾਹ ਹਜ਼ਾਰ ਬਣ ਗਿਆ ਜੋੜੇ ਦਾ ਵੀਰੇ।
ਹਾਂਜੀ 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 ਵੀਰੇ,
ਠੀਕ ਆ ਬਾਈ। ਲੈ ਮਿੱਤਰੋ, ਜੋੜਾ ਪੰਜਾਹ ਹਜ਼ਾਰ ਦਾ ਤੇ ਇਹਨਾਂ ਵਿੱਚੋਂ ਮਾਨਤਾਨ ਹੋ ਜੂ। ਆਹ ਕੱਟੀ ਦਾ ਨਿੱਗਰ ਨੁੱਗਰ ਵੀ ਚੰਗੀ ਆ।
ਪੂਰੀ ਚੰਗੀ ਕੱਟੀ ਆ ਬਾਈ।
ਹਾਂ, ਆ ਵੀ ਕੱਟੀ ਚੰਗੀ ਆ, ਦੋਵੇਂ ਕੱਟੀਆਂ ਟੌਪ ਐ ਵੀ ਭਾਅ ਦੇ ਹਿਸਾਬ ਨਾਲ।
ਹਾਂ ਹਾਂ।
ਤੇ ਆਹ ਤਾਂ ਫਿਰ ਐਂਡ ਹੀ ਕਹਿ ਸਕਦੇ ਆ, ਚਾਰ ਜਾਨਵਰ ਸੀ, ਰੋਡੇ ਪਿੰਡ ਸੀ, ਜ਼ਿਲ੍ਹਾ ਮੋਗਾ ਸੀ।